ਜਦੋਂ ਮੈਂ ਆਪਣੀ ਪਾਸਟ ਲਾਈਫ ਰਿਗਰੈਸ਼ਨ ਥੈਰੇਪੀ ਕਰਾਈ ਸੀ ਨਾ, ਮੈਂ ਆਪਣੀ ਲਾਈਫ 'ਚ ਬਹੁਤ ਜ਼ਿਆਦਾ ਕਨਫਿਊਜ਼ਡ ਚੱਲਣ ਡਈ ਸੀ। ਮੈਨੂੰ ਇਦਾਂ ਲੱਗਦਾ ਸੀ ਕਿ ਮੇਰੀ ਲਾਈਫ 'ਚ ਇੰਨਾ ਦੁੱਖ ਕਿਉਂ ਆ, ਕਿ ਮੈਨੂੰ ਸਾਰੇ ਹੀ ਦੁਖੀ ਕਰ ਰਹੇ ਨੇ, ਕਿ ਮੈਂ ਬੈਸਟ ਦੇ ਰਹੀ ਹਾਂ ਸਭ ਨੂੰ, ਫਿਰ ਵੀ ਮੈਨੂੰ ਰਿਟਰਨ 'ਚ ਕੁਝ ਨਹੀਂ ਮਿਲ ਰਿਹਾ। ਮੈਨੂੰ ਇਦਾਂ ਫੀਲ ਹੁੰਦਾ ਸੀ ਕਿ ਮੈਂ ਕੀ ਇੰਨਾ ਮਾੜਾ ਕੀਤਾ ਕਿਸੇ ਦੇ ਨਾਲ, ਜਿਹੜਾ ਮੈਨੂੰ ਹੀ ਇੰਨਾ ਦੁੱਖ ਸਹਿਣਾ ਪੈਣ ਡਿਆ ਹੈ। ਤੇ ਮੈਂ ਸੋਚਿਆ ਕਿ ਠੀਕ ਹੈ, ਚਲੋ ਪਾਸਟ ਲਾਈਫ ਰਿਗਰੈਸ਼ਨ ਥੈਰੇਪੀ ਕਰਾਉਂਦੇ ਆ। ਮੇਰਾ ਇਹ ਸ਼ੁਰੂ ਤੋਂ ਡ੍ਰੀਮ ਸੀ ਕਿ ਮੈਂ ਆਪਣੀ ਪਾਸਟ ਲਾਈਫ ਦੇਖਾਂ, ਪਰ ਇੰਡੀਆ ਵਿੱਚ ਮੈਂ ਇੱਕ ਦੋ ਜਾਣਿਆਂ ਤੋਂ ਪੁੱਛਿਆ ਤੇ ਉੱਥੇ ਬਹੁਤ ਹੀ ਐਕਸਪੈਂਸਿਵ ਸੀ ਇਹ ਥੈਰੇਪੀ ਐਂਡ ਉੱਥੇ ਮੈਂ ਅਫੋਰਡ ਨਹੀਂ ਕਰ ਪਾਈ। ਜੇ ਮੈਂ ਡੈਡ ਤੋਂ ਪੈਸੇ ਮੰਗਦੀ ਤੇ ਉਹਨਾਂ ਨੇ ਪੁੱਛਣਾ ਸੀ, ਹਾਂ ਤੂੰ ਕੀ ਕਰਾਉਣਾ ਵਾ, ਤੇ ਉਹ ਚੀਜ਼ ਉੱਥੇ ਵਰਕ ਨਹੀਂ ਕੀਤੀ। ਪਰ ਜਿਹੜਾ ਮੇਰਾ ਫੇਜ਼ ਚੱਲ ਰਿਹਾ ਸੀ ਇੱਥੇ, ਫਿਰ ਮੈਨੂੰ ਲੱਗਾ ਕਿ ਹਾਂ, ਹੁਣ ਟਾਈਮ ਹੈ। ਇੱਕ ਤੇ ਮੈਂ ਇੰਨੀ ਕਨਫਿਊਜ਼ਡ ਚੱਲਣ ਡਈ ਆ, ਦੂਜਾ ਮੈਨੂੰ ਇਹ ਵੀ ਕਰੇਜ਼ ਸੀ ਕਿ ਮੈਂ ਜਾਣਾ, because ਮੈਨੂੰ ਨਾ ਹਰ ਟਾਈਮ ਨਾ ਦੇਜਾ ਵੂ ਫੀਲ ਬਹੁਤ ਹੁੰਦਾ ਹੈ। ਸ਼ੁਰੂ ਤੋਂ ਹੀ ਮੈਂ ਕਿਸੇ ਵੀ ਪਰਸਨ ਨਾਲ ਹੋਵਾਂ, ਮੈਨੂੰ ਇਦਾਂ ਲੱਗਦਾ ਕਿ ਇਹ ਕਨਵਰਸੇਸ਼ਨ ਤੇ ਮੈਂ ਪਹਿਲੇ ਵੀ ਕੀਤੀ ਆ, ਇਹ ਮੂਮੈਂਟ ਤੇ ਮੈਂ ਪਹਿਲੇ ਵੀ ਜੀ ਕੇ ਆਈ ਆ। ਮੈਨੂੰ ਇਦਾਂ ਹੀ ਹਰ ਇੱਕ ਪਰਸਨ ਨਾਲ ਫੀਲ ਹੁੰਦਾ ਹੈ ਤੇ ਮੈਨੂੰ ਇਦਾਂ ਲੱਗਦਾ ਸੀ ਕਿ ਚਲੋ let's try, ਕਿ ਦੇਖਦੇ ਆ। ਚਲੋ ਮੈਂ ਇੱਕ ਪਰਸਨ ਨੂੰ ਕੰਟੈਕਟ ਕੀਤਾ ਤੇ ਉਹਨਾਂ ਨੇ ਮੇਰੀ ਅਪਾਇੰਟਮੈਂਟ ਬੁੱਕ ਕਰਤੀ। ਇਹਦੇ ਦੋ ਸੈਸ਼ਨ ਹੋਏ ਐਂਡ ਜਿਸ ਦਿਨ ਮੇਰੀ ਪਾਸਟ ਲਾਈਫ ਰਿਗਰੈਸ਼ਨ ਥੈਰੇਪੀ ਸੀ ਤੇ ਉਹਨਾਂ ਨੇ ਮੈਨੂੰ ਹਿਪਨੋਟਾਈਜ਼ ਕੀਤਾ ਤੇ ਮੈਂ ਦੇਖ ਕੇ ਆਈ ਹਾਂ ਆਪਣੇ ਆਪ ਨੂੰ ਸਕਾਟਲੈਂਡ 'ਚ। ਅਠਾਰਾਂ ਸੌ ਸਤੱਸੀ ਦਾ ਟਾਈਮ ਸੀ, ਪਰ ਜੋ ਮੈਂ ਦੇਖਿਆ ਉਹ ਮੈਂ ਡਾਈਜੈਸਟ ਨਹੀਂ ਕਰ ਪਾਈ। ਮੈਨੂੰ ਲੱਗਾ ਸੀ ਕਿ ਪਤਾ ਨਹੀਂ ਮੈਂ ਆਪਣੇ ਸੋਲਮੇਟ ਦੇਖੂੰਗੀ, ਮੈਂ ਉਹਨੂੰ ਦੇਖੂੰਗੀ, ਮੈਂ ਇਹਨੂੰ ਦੇਖੂੰਗੀ, ਮੇਰੀ ਇਸ ਲਾਈਫ ਨਾਲ ਰਿਲੇਟਡ ਕੋਈ ਚੀਜ਼ ਹੋਵੇਗੀ, ਪਰ ਐਦਾਂ ਦਾ ਕੁਝ ਨਹੀਂ ਸੀ। ਸਿਰਫ ਇੱਕ ਹੀ ਪਰਸਨ ਉਸ ਲਾਈਫ 'ਚ ਇਸ ਲਾਈਫ 'ਚ ਆਇਆ ਏ ਤੇ ਉਹਨੇ ਹੀ ਬਹੁਤ ਸਾਰੇ ਲੈਸਨ ਸਿਖਾਏ ਨੇ। ਐਂਡ ਜਿੱਦਾਂ ਦਾ ਮੈਨੂੰ ਲੱਗਦਾ ਸੀ ਕਿ ਮੈਂ ਮੈਨੂੰ ਬਹੁਤ ਖੁਸ਼ੀ ਮਿਲੂਗੀ ਆਪਣੀ ਪਾਸਟ ਲਾਈਫ ਦੇਖ ਕੇ, ਐਦਾਂ ਦਾ ਕੁਝ ਨਹੀਂ ਹੋਇਆ। ਮੈਂ ਬਹੁਤ ਜ਼ਿਆਦਾ ਪੇਨ 'ਚ ਚਲ ਗਈ ਤੇ ਮੇਰੇ ਥੈਰੇਪਿਸਟ ਨੇ ਵੀ ਮੈਨੂੰ ਇਹ ਚੀਜ਼ ਕਹੀ ਕਿ ਹੁਣ ਤੂੰ ਛੇ ਮੰਥ ਦਾ ਤੇ ਜਾਂ ਇੱਕ ਈਅਰ ਦਾ ਤੂੰ ਗੈਪ ਲੈਣਾ ਹੈ, ਫੇਰ ਹੀ ਤੂੰ ਆਪਣੀ ਨੈਕਸਟ ਪਾਸਟ ਲਾਈਫ ਥੈਰੇਪੀ ਕਰਵਾ ਸਕਦੀ ਆ। ਪਰ ਮੈਂ ਹੁਣ ਇਦਾਂ ਸੋਚਿਆ ਕਿ ਮੈਂ ਕਦੀ ਨਹੀਂ ਕਰਾਉਣੀ, because ਜੋ ਮੈਂ ਦੇਖ ਚੁੱਕੀ ਨਾ, ਉਹਨੇ ਮੇਰਾ ਬਹੁਤ ਦਿਮਾਗ ਖਰਾਬ ਕੀਤਾ। ਮੈਂ ਉਹ ਚੀਜ਼ਾਂ ਸੋਚਿਆ ਨਹੀਂ ਸੀ ਕਿ ਇਦਾਂ ਦਾ ਮੈਂ ਕੁਝ ਦੇਖੂੰਗੀ। ਮੈਂ ਲਾਈਫ 'ਚ ਜੇ ਸੇਫ ਫੀਲ ਕੀਤਾ ਤੇ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ ਕਿ ਮੇਰੀ ਕੀ ਸਟੋਰੀ ਸੀ ਪਾਸਟ ਲਾਈਫ 'ਚ। ਪਰ ਮੇਰਾ ਐਕਸਪੀਰੀਅੰਸ ਇੰਨਾ ਜ਼ਿਆਦਾ ਖਰਾਬ ਸੀ, ਮੈਂ ਉਸ ਥੈਰੇਪੀ ਤੋਂ ਬਾਅਦ ਮੈਂ ਸੱਚੀ ਬਹੁਤ ਜ਼ਿਆਦਾ ਹੀ ਡਿਪਰੈਸਡ ਰਹੀ ਹਾਂ ਕਿ ਮੈਨੂੰ ਉਹ ਚੀਜ਼ ਡਾਈਜੈਸਟ ਨਹੀਂ ਹੋਣ ਡਈ ਸੀ ਕਿ ਐਦਾਂ ਵੀ ਕੁਝ ਹੋ ਸਕਦਾ ਹੈ। ਕੋਈ ਮੈਨੂੰ ਸੋਲਮੇਟ ਨਹੀਂ, ਕੋਈ ਕੁਝ ਨਹੀਂ। ਹਾਂ, ਇੱਕ ਚੀਜ਼ ਦੱਸੀ ਕਿ ਇੱਕ ਪਰਸਨ ਮੇਰੀ ਇਸ ਲਾਈਫ 'ਚ ਵੀ ਹੈ ਆ ਸੀ ਤੇ ਉਹ ਪਾਸਟ ਲਾਈਫ 'ਚੋਂ ਸੀ, ਠੀਕ ਹੈ। ਮੈਂ ਇੱਕ ਹੀ ਪਰਸਨ ਨੂੰ ਦੇਖਿਆ ਆਪਣੀ ਪਾਸਟ ਲਾਈਫ 'ਚ, ਸ਼ਾਇਦ ਮੇਰਾ ਕੋਈ ਬਹੁਤ ਵੱਡਾ ਲੈਸਨ ਸੀ ਉਸ ਪਰਸਨ ਨਾਲ। ਬਟ ਚਲੋ ਓਵਰਆਲ ਸਭ ਕੁਝ ਕਲੀਅਰ ਆ ਹੁਣ। ਬਟ ਇਹ ਕਿ ਮੈਂ ਤੁਹਾਨੂੰ ਐਡਵਾਈਸ ਨਹੀਂ ਕਰੂੰਗੀ ਕਿ ਤੁਸੀਂ ਆਪਣੀ ਪਾਸਟ ਲਾਈਫ ਦੇਖੋ ਜਾ ਕੇ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਪੇਨਫੁਲ ਹੋ ਸਕਦੀ ਹੈ। ਕਦੀ-ਕਦੀ ਤੁਸੀਂ ਟਰਾਮੇਟਾਈਜ਼ ਵੀ ਹੋ ਸਕਦੇ ਹੋ ਆਪਣੇ ਆਪ ਨੂੰ ਐਦਾਂ ਦੀ ਸਿਚੁਏਸ਼ਨ 'ਚ ਦੇਖਣਾ, ਕਿਉਂਕਿ ਸਾਨੂੰ ਇਦਾਂ ਲੱਗਦਾ ਕਿ ਅਸੀਂ ਇਸ ਲਾਈਫ 'ਚ ਬਹੁਤ ਦੁੱਖ ਸਹਿਣ ਡਏ ਆ, ਪਰ ਮੇਬੀ ਉਸ ਲਾਈਫ 'ਚ ਤੁਸੀਂ ਇੰਨਾ ਜ਼ਿਆਦਾ ਐਕਸੈਸਿਵਲੀ ਕੁਝ ਸਹਿਆ ਹੋਊਗਾ, ਤੁਸੀਂ ਆਪਣੇ ਆਪ ਨੂੰ ਦੇਖ ਕੇ ਉਸ ਸਿਚੁਏਸ਼ਨ 'ਚ ਟੋਲਰੇਟ ਨਹੀਂ ਕਰ ਪਾਓਗੇ। ਸੋ ਮੈਂ ਨਹੀਂ ਰੈਕਮੈਂਡ ਕਰਦੀ ਕਿ ਤੁਸੀਂ ਕਰਾਓ। ਹਾਂ, ਜੇ ਤੁਸੀਂ ਸਟਰੋਂਗ ਇਨਫ ਹੋ, ਤੁਹਾਡੇ ਕੋਲ ਇਨਫ ਮਨੀ ਆ, then go for it. But ਹਾਂ, ਜੇ ਤੁਸੀਂ ਪੈਸੇ ਦੇ ਕੇ ਵੀ ਆਪਣੇ ਆਪ ਨੂੰ ਪੇਨ 'ਚ ਹੀ ਦੇਖਣਾ ਤੇ ਪੇਨ ਹੀ ਲੈ ਕੇ ਆਉਣਾ ਹੈ, ਤੇ ਨਾ ਕਰਵਾਓ। ਹਾਂ, ਜੇ ਤੁਸੀਂ ਆਪਣੇ ਆਪ ਨੂੰ ਹੀਲ ਕਰਨਾ ਚਾਹੁੰਦੇ, ਤੁਸੀਂ ਚਾਹੁੰਦੇ ਹੋ ਕਿ ਕਿਹੜਾ ਕਿਹੜੀ ਚੀਜ਼ ਸੀ ਕਿ ਜਿਹੜੀ ਤੁਹਾਡੀ ਇਸ ਲਾਈਫ 'ਚ ਲੈਸਨ ਹੋ ਸਕਦੀ ਹੈ ਜਾਂ ਤੁਹਾਨੂੰ ਲੈਟ ਗੋ ਕਰਨੀ ਆ, then go for it. ਪਰ ਮੈਂ ਰੈਕਮੈਂਡ ਨਹੀਂ ਕਰਦੀ। ਪਰ ਡੈਫੀਨੇਟਲੀ ਅਗਰ ਮੇਰਾ ਮਨ ਹੋਇਆ ਕਦੀ, ਮੈਂ ਤੁਹਾਨੂੰ ਆਪਣੀ ਉਹ ਵਾਲੀ ਲਾਈਫ ਦੀ ਸਟੋਰੀ ਜ਼ਰੂਰ ਸ਼ੇਅਰ ਕਰੂੰਗੀ।